ਜਦੋਂ ਹੁਕਮ ਮੰਨਣ ਦੀ ਗੱਲ ਆਉਂਦੀ ਆ, ਗੁਰੂ ਸਾਹਿਬ ਦੇ ਹੁਕਮ ਕਿਵੇਂ ਮੰਨਣਾ ਚਾਹੀਦਾ ਹੈ, ਗੁਰੂ ਸਾਹਿਬ ਦੇ ਬਚਨਾਂ ਅੱਗੇ ਸੀਸ ਕਿਵੇਂ ਝੁਕਾਉਣਾ ਚਾਹੀਦਾ ਹੈ, ਸੱਤ ਬਚਨ ਕਿਵੇਂ ਕਹਿਣਾ ਚਾਹੀਦਾ ਹੈ, ਤਾਂ ਅਕਸਰ ਸਾਡੀ ਸੁਰਤ ਵਿੱਚ ਤੇ ਸਾਡੀ ਰਸਨਾ ਤੇ ਭਾਈ ਲਹਿਣਾ ਜੀ ਦਾ ਨਾਮ ਚੇਤ ਆ ਜਾਂਦਾ ਹੈ। ਕਿਉਂਕਿ ਭਾਈ ਲਹਿਣਾ ਜੀ ਨੇ ਇੰਨੇ ਕੁ ਬਚਨ ਗੁਰੂ ਨਾਨਕ ਸਾਹਿਬ ਦੇ ਮੰਨੇ ਆ, ਜਿਹੜਾ ਜਿਹੜਾ ਬਚਨ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ, ਭਾਈ ਲਹਿਣਾ ਜੀ ਨੇ ਸੱਤ ਬਚਨ ਕਹਿ ਕੇ ਮੰਨਿਆ। ਇੰਨੇ ਬਚਨ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਦੇ ਮੰਨੇ ਕਿ ਅੰਤ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣਾ ਜੀ ਦਾ ਨਾਮ ਗੁਰੂ ਅੰਗਦ ਦੇਵ ਜੀ ਰੱਖਤਾ ਤੇ ਆਪਦੀ ਸਾਰੀ ਜ਼ਿੰਮੇਵਾਰੀ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਗੁਰੂ ਅੰਗਦ ਸਾਹਿਬ ਜੀ ਨੂੰ ਬਖਸ਼ਿਸ਼ ਕਰਤੀ। ਆਪਦੀ ਸਾਰੀ ਜੋਤ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਨੂੰ ਦੇਤੀ, ਸਿੱਖ ਧਰਮ ਦੇ ਦੂਜੇ ਗੁਰੂ ਅੰਗਦ ਦੇਵ ਜੀ ਨੂੰ ਬਣਾਤਾ। ਇੰਨੀ ਕਿਰਪਾ ਹੋਈ ਭਾਈ ਲਹਿਣਾ ਜੀ ਦੀ। ਲਓ ਆਪਾਂ ਗੱਲਬਾਤ ਕਰਦੇ ਹਾਂ ਕਿਹੜੇ ਕਿਹੜੇ ਬਚਨ ਗੁਰੂ ਨਾਨਕ ਪਾਤਸ਼ਾਹ ਨੇ ਕੀਤੇ ਤੇ ਭਾਈ ਲਹਿਣਾ ਜੀ ਨੇ ਉਹਨਾਂ ਬਚਨਾਂ ਨੂੰ ਸੱਤ ਬਚਨ ਕਹਿ ਕੇ ਮੰਨਿਆ। ਲਓ ਜੀ ਹੁਣ ਸੁਣੋ ਧਿਆਨ ਦੇ ਨਾਲ। ਜਦੋਂ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਮਿਲ ਕੇ ਸਿੱਖੀ ਧਾਰਨ ਕਰ ਲਈ, ਸਦਾ ਲਈ ਮੁਰੀਦ ਬਣ ਗਏ ਗੁਰੂ ਨਾਨਕ ਪਾਤਸ਼ਾਹ ਦੇ, ਤਾਂ ਥੋੜਾ ਟਾਈਮ ਜਦੋਂ ਘਰ ਦੀ ਜ਼ਿੰਮੇਵਾਰੀ ਸਾਰੀ ਸਾਂਭ ਸੰਭਾਲ ਕੇ ਕਰਕੇ ਤੇ ਫੇਰ ਜਦੋਂ ਕਰਤਾਰਪੁਰ ਸਾਹਿਬ ਭਾਈ ਲਹਿਣਾ ਜੀ ਗਏ ਤੇ ਜਾ ਕੇ ਕੀ ਵੇਖਦੇ ਆ, ਗੁਰੂ ਨਾਨਕ ਸਾਹਿਬ ਖੇਤਾਂ ਦੇ ਵਿੱਚ ਨਾ ਨਦੀਨ ਪੁੱਟ ਰਹੇ ਆ ਤੇ ਭਾਈ ਲਹਿਣਾ ਜੀ ਦੇ ਬੜੇ ਸੋਹਣੇ ਕੀਮਤੀ ਬਸਤਰ ਪਾਏ ਹੋਏ ਆ। ਭਾਈ ਲਹਿਣਾ ਜੀ ਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ ਕੀ ਸੇਵਾ ਬਖਸ਼ੋ, ਮੈਨੂੰ ਕੋਈ ਸੇਵਾ ਬਖਸ਼ੋ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਇਦਾਂ ਕਰੋ, ਆ ਨਦੀਨਾਂ ਦੀ ਪੰਡ ਸਿਰ ਤੇ ਚੱਕੋ ਤੇ ਆਪਾਂ ਘਰੇ ਲੈ ਕੇ ਜਾਣੀ ਆ। ਲਓ ਜੀ ਉਹ ਨਦੀਨਾਂ ਦੀ ਪੰਡ ਵਿੱਚੋਂ ਪਾਣੀ ਚੋਂਦਾ ਸੀ, ਉਹਨਾਂ ਦੇ ਕੱਪੜੇ ਸਾਰੇ ਜਦੋਂ ਸਿਰ ਤੇ ਪੰਡ ਚੱਕੀ ਭਾਈ ਲਹਿਣਾ ਜੀ ਦੇ ਸਾਰੇ ਕੱਪੜੇ ਮੈਲੇ ਹੋ ਗਏ, ਕੱਪੜੇ ਗੰਦੇ ਹੋ ਗਏ। ਬੀਬੀ ਸੁਲੱਖਣੀ ਜੀ ਨੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਕਿ ਤੁਸੀਂ ਇਹ ਵਿਚਾਰੇ ਦੇ ਸਿਰ ਉੱਤੇ, ਭੋਲੇ ਭੰਡਾਰੇ ਦੇ ਸਿਰ ਉੱਤੇ ਐਡੀ ਵੱਡੀ ਭਾਰੀ ਪੰਡ ਕਿਉਂ ਚੁਕਾਤੀ, ਉਹਦੇ ਸਾਰੇ ਕੱਪੜੇ ਉਹਦੇ ਖਰਾਬ ਹੋ ਗਏ ਆ। ਤੇ ਗੁਰੂ ਨਾਨਕ ਸਾਹਿਬ ਬੋਲੇ, ਸੁਲੱਖਣੀ ਜੀ ਇਹ ਜਿਹੜੀ ਇਹਨਾਂ ਦੇ ਨਦੀਨਾਂ ਦੀ ਪੰਡ ਸਿਰ ਤੇ ਰੱਖੀ ਆ ਨਾ, ਇਹ ਪੰਡ ਨਹੀਂ ਗੀ, ਇਹ ਦੀਨ ਦੁਨੀਆ ਦਾ ਛਤਰ ਆ। ਤੇ ਜਿਹੜੇ ਤੁਹਾਨੂੰ ਇਹ ਲੱਗਦਾ ਨੀ ਇਹਨਾਂ ਦੇ ਕੱਪੜੇ ਮੈਲੇ ਹੋਏ ਵੇ, ਕੱਪੜੇ ਦੇ ਦਾਗ ਪਾਏ ਹੋਏ ਆ, ਇਹ ਤਾਂ ਕੇਸਰ ਆ। ਇਹ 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 ਕੇਸਰ ਹੈ ਜਿਹੜਾ ਇਹਨਾਂ ਦੇ ਕੱਪੜੇ ਤੇ ਪਾਇਆ। ਇਹ ਇਹ ਜੋ ਬਚਨ ਗੁਰੂ ਨਾਨਕ ਸਾਹਿਬ ਨੇ ਕੀਤੇ ਸੀ ਉਹ ਇਸ ਵਾਸਤੇ ਕੀਤੇ ਸੀ ਕਿ ਆਉਣ ਵਾਲੇ ਸਮੇਂ ਵਿੱਚ ਇਹ ਭਾਈ ਲਹਿਣਾ ਜੀ ਨੇ ਇੰਨੇ ਕੁ ਬਚਨ ਕਮਾਉਣੇ ਆ, ਇਹ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਬਣਨਗੇ। ਤੇ ਭਾਈ ਲਹਿਣਾ ਜੀ ਨੂੰ ਵੀ ਸਮਝ ਲੱਗ ਗਈ ਸੀ ਕਿ ਜਿਹੜੀ ਜ਼ਿੰਮੇਵਾਰੀ ਗੁਰੂ ਨਾਨਕ ਪਾਤਸ਼ਾਹ ਚੱਕੀ ਫਿਰਦੇ ਆ ਨਾ, ਉਹ ਕੀ ਐਸ਼ ਪ੍ਰਸਤੀ ਵਾਸਤੇ ਨਹੀਂ, ਉਹ ਤਾਂ ਸਾਰੀ ਜ਼ਿੰਮੇਵਾਰੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਦੀ ਪੰਡ ਮਹਾਰਾਜ ਦੇ ਸਿਰ ਤੇ, ਉਹ ਕਿਵੇਂ ਸਿੱਖ ਧਰਮ ਨੂੰ ਸੰਭਾਲ ਰਹੇ ਆ, ਕਿਵੇਂ ਸਾਰੀ ਸੰਗਤ ਸਿੱਖ ਸੰਗਤ ਨੂੰ ਸੰਭਾਲ ਰਹੇ ਆ। ਇਹ ਸੀ ਪਹਿਲਾ ਬਚਨ ਜੋ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਮੰਨਿਆ। ਲਓ ਜੀ ਹੁਣ ਆਪਾਂ ਦੂਸਰਾ ਪ੍ਰੀਖਿਆ, ਜਿਹੜਾ ਦੂਜਾ ਇਹ ਟੈਸਟ ਹੁੰਦੇ ਆ, ਮਹਾਰਾਜ ਟੈਸਟ ਲਈ ਗਏ ਭਾਈ ਲਹਿਣਾ ਜੀ ਦੇ, ਵੇਖੀ ਗਏ ਵੀ ਇਹ ਟੈਸਟ ਵਿੱਚੋਂ ਪੂਰਾ ਹੁੰਦਾ ਕਿ ਨਹੀਂ, ਪ੍ਰੀਖਿਆ ਵਿੱਚੋਂ ਪਾਸ ਹੁੰਦਾ ਕਿ ਫੇਲ ਹੁੰਦਾ, ਟੈਸਟ ਲਈ ਗਏ ਮਹਾਰਾਜ। ਲਓ ਜੀ ਦੂਜਾ ਟੈਸਟ ਸੁਣੋ।
ਕੁਝ ਸਮਾਂ ਹੋਇਆ, ਗੁਰੂ ਨਾਨਕ ਪਾਤਸ਼ਾਹ ਤੇ ਨਾਲ ਸਿੱਖ ਸੰਗਤ ਤੇ ਰਸਤੇ ਵਿੱਚ ਇੱਕ ਗੰਦੇ ਨਾਲੇ ਦਾ ਟੋਭਾ ਆਇਆ ਤੇ ਮਹਾਰਾਜ ਦੇ ਹੱਥ ਵਿੱਚ ਇਦਾਂ ਲੋਟਾ ਫੜਿਆ ਸੀ ਤੇ ਮਹਾਰਾਜ ਨੇ ਲੋਟਾ ਇਦਾਂ ਚਲਾ ਕੇ ਮਾਰਿਆ, ਲੋਟਾ ਉਸ ਗੰਦੇ ਨਾਲੇ ਟੋਭੇ ਵਿੱਚ ਡਿੱਗ ਪਿਆ। ਮਹਾਰਾਜ ਨੇ ਸ਼੍ਰੀ ਚੰਦ ਜੀ ਨੂੰ ਕਿਹਾ, ਲਖਮੀ ਦਾਸ ਨੂੰ ਕਿਹਾ, ਸਿੱਖ ਸੰਗਤਾਂ ਨੂੰ ਕਿਹਾ ਕਿ ਐਂ ਕਰੋ, ਉਹ ਗੰਦਾ ਜੋ ਨਾਲੇ ਵਿੱਚ ਟੋਭਾ ਵਿੱਚ ਆਪਾਂ ਲੋਟਾ ਸਿੱਟਿਆ, ਉਹ ਲੋਟਾ ਬਾਹਰ ਕੱਢ ਕੇ ਲਿਆਓ। ਸਾਰਿਆਂ ਨੇ ਵਾਰੀ-ਵਾਰੀ ਜਵਾਬ ਦਿੱਤਾ। ਕੋਈ ਕਹਿੰਦਾ ਜੀ ਗੁਰੂ ਘਰ ਕਿਹੜੀ ਚੀਜ਼ ਦੀ ਕਮੀ ਹੈ, ਗੁਰੂ ਘਰ ਕਿਸੇ ਚੀਜ਼ ਦਾ ਘਾਟਾ ਹੈ, ਆਪਾਂ ਲੋਟਾ ਉੱਥੋਂ ਨਵਾਂ ਲੈ ਆਵਾਂਗੇ। ਕੋਈ ਕਹਿੰਦਾ ਜੀ ਸੈੱਟ ਹੀ ਦਿੱਤਾ, ਹੁਣ ਕੋਈ ਲੋੜ ਨਹੀਂ, ਨਵਾਂ ਲੈ ਆਵਾਂਗੇ, ਕੋਈ ਚੱਕਰ ਨਹੀਂ, ਮੈਲਾ ਹੋ ਜਾਊਗਾ, ਐਵੇਂ ਕਾਹਤੋਂ ਕਰਨਾ। ਤੇ ਕੋਈ ਇਹ ਗੱਲ ਕਹਿੰਦਾ ਜੀ ਜੇ ਕੱਢਣਾ ਹੀ ਸੀ ਤਾਂ ਫਿਰ ਸਿੱਟਿਆ ਕਾਹਤੋਂ, ਜੇ ਤੁਸੀਂ ਵਾਪਸ ਉਹ ਮੰਗਣਾ ਹੀ ਸੀ ਫਿਰ ਸਿੱਟਿਆ ਕਾਹਤੋਂ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣਾ ਜੀ ਨੂੰ ਕਿਹਾ, ਲਹਿਣਿਆ ਏਦਾਂ ਕਰ, ਲੋਟਾ ਬਾਹਰ ਕੱਢ ਕੇ ਲਿਆ। ਸੱਤ ਬਚਨ ਕਹਿ ਕੇ ਭਾਈ ਲਹਿਣਾ ਜੀ ਉਸ ਗੰਦੇ ਨਾਲੇ ਦੇ ਟੋਭੇ ਵਿੱਚ ਵੜੇ, ਲੋਟਾ ਕੱਢਿਆ, ਲੋਟੇ ਨੂੰ ਸਾਫ਼ ਕੀਤਾ ਤੇ ਲੋਟਾ ਸਾਫ਼ ਕਰਕੇ ਗੁਰੂ ਮਹਾਰਾਜ ਦੇ ਸਾਹਮਣੇ ਪੇਸ਼ ਕਰਤਾ। ਕਹਿੰਦੇ ਯਾਰ ਮਹਾਰਾਜ ਲੋਟਾ ਲਓ। ਇਹਦੇ ਵਿੱਚੋਂ ਕੀ ਸਿੱਖਿਆ ਮਿਲੀ? ਇੱਕ ਤਾਂ ਇਹ ਸਿੱਖਿਆ ਮਿਲੀ ਕਿ ਭਾਈ ਲਹਿਣਾ ਜੀ ਹਰ ਬਚਨ ਗੁਰੂ ਨਾਨਕ ਪਾਤਸ਼ਾਹ ਦਾ ਮੰਨਦੇ ਰਹੇ, ਜਿਹੜਾ ਬਚਨ ਕੀਤਾ ਉਹ ਬਚਨ ਮੰਨਿਆ। ਤੇ ਦੂਜਾ ਇਹ ਕਿ ਆਪਣੇ ਕੱਪੜਿਆਂ ਦੀ ਪਰਵਾਹ ਨਾ ਕਰਿਆ ਕਰੋ। ਜਦੋਂ ਕਿਸੇ ਨੂੰ ਆਪਾਂ ਇਹਦੇ ਵਿੱਚੋਂ ਸਿੱਖਿਆ ਬਹੁਤ ਵੱਡੀ ਮਿਲਦੀ ਹੈ ਜੀ। ਮੰਨ ਲਓ ਕਿ ਦਲਦਲ 'ਚ ਫਸਿਆ ਹੋਇਆ, ਨਸ਼ੇ ਦੀ ਦਲਦਲ 'ਚ ਫਸਿਆ ਪਿਆ, ਕੋਈ ਮਾੜੀ ਸੰਗਤ ਵਿੱਚ ਫਸਿਆ ਪਿਆ, ਤੁਸੀਂ ਉਹਦੇ ਕੋਲ ਬੈਠੋ, ਉਹਨੂੰ ਸਮਝਾਓ, ਉਹਨੂੰ ਪਿਆਰ ਨਾਲ ਗੁਰੂ ਦੀ ਸਿੱਖਿਆ ਦੱਸੋ, ਉਹਨੂੰ ਉਸ ਦਲਦਲ ਵਿੱਚੋਂ ਕੱਢੋ। ਇਹ ਨਹੀਂ ਕਿ ਉਹ ਦਲਦਲ ਵਿੱਚ ਉਹਨੂੰ ਫਸਿਆ ਰਹਿਣ ਦਿਓ, ਨਹੀਂ। ਤੁਹਾਡੇ ਸਾਹਮਣੇ ਜੋ ਕਿ ਇਹੋ ਜਿਹਾ ਪੁਰਖ, ਕੋਈ ਮਨੁੱਖ ਹੈ, ਕੋਈ ਜੀਵ ਹੈ ਜਿਹੜਾ ਗਲਤ ਸੰਗਤ ਵਿੱਚ ਪਿਆ, ਉਹਨੂੰ ਸਮਝਾਓ ਪਿਆਰ ਨਾਲ, ਉਹਨੂੰ ਉਸ ਦਲਦਲ ਵਿੱਚੋਂ ਬਾਹਰ ਕੱਢ ਕੇ ਲਿਆਓ, ਉਹਨੂੰ ਜ਼ਿੰਦਗੀ ਦਾ ਭੇਦ ਸਮਝਾਓ। ਇਹ ਸਿੱਖਿਆ ਹੁੰਦੀ ਮਹਾਰਾਜ ਦੀ, ਸਾਖੀਆਂ ਵਿੱਚੋਂ ਸਿੱਖਿਆ ਲੈਣੀ ਹੁੰਦੀ ਹੈ। ਸਾਖੀ ਤਾਂ ਸਭ ਨੂੰ ਆ ਗਈ, ਸਾਖੀ ਸਭ ਨੇ ਸੁਣ ਲਈ, ਹਾਂਜੀ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਨੇ ਲੋਟਾ ਬਾਹਰ ਕੱਢ ਕੇ ਲਿਆਂਦਾ, ਸੱਤ ਬਚਨ ਮੰਨਿਆ। ਪਰ ਆਪਣੇ ਤੇ ਆਪਾਂ ਆਪਣੇ ਤੇ ਲਾਉਣਾ ਨਾ ਇਸ ਗੱਲ ਨੂੰ ਕਿ ਅਸੀਂ ਗੁਰੂ ਪਾਤਸ਼ਾਹ ਦੇ ਬਚਨ ਕਿੰਨਾ ਕੁ ਮੰਨਦੇ ਹਾਂ। ਇਸ ਕਰਕੇ ਇਹਨਾਂ ਗੱਲਾਂ ਨੂੰ ਜ਼ਰੂਰ ਸਮਝਣਾ ਪੈਂਦਾ ਪਿਆਰਿਓ। ਲਓ ਜੀ, ਹੁਣ ਅਗਲਾ ਬਚਨ ਸੁਣੋ, ਜਿਹੜਾ ਅਗਲਾ ਪ੍ਰੀਖਿਆ ਮਹਾਰਾਜ ਨੇ ਪੇਪਰ ਭਾਈ ਲਹਿਣਾ ਜੀ ਦਾ ਲਿਆ। ਇੱਕ ਦਿਨ ਕੀ ਹੁੰਦਾ ਕਿ ਰਾਤ ਨੂੰ ਬੜਾ ਮੀਂਹ ਆਇਆ ਤੇ ਧਰਮਸ਼ਾਲਾ ਦੀ ਕੰਧ ਡਿੱਗ ਪਈ ਮੀਂਹ ਦੇ ਨਾਲ, ਕਿਉਂਕਿ ਉਸ ਵੇਲੇ ਕੰਧਾਂ ਕੱਚੀਆਂ ਹੁੰਦੀਆਂ ਸੀ। ਤੇ ਮਹਾਰਾਜ ਨੇ ਬਚਨ ਕੀਤਾ ਰਾਤ ਨੂੰ ਸੁੱਤੇ ਪਏ ਕਿ ਇਦਾਂ ਕਰੋ ਸਿੱਖੋ, ਕੰਧ ਕੱਢੋ। ਤੇ ਸਾਰੇ ਸਿੱਖ ਸੰਗ ਜਿਹੜੇ ਸੀ ਕਹਿੰਦੇ ਮਹਾਰਾਜ ਰਾਤ ਨੂੰ ਇੰਨਾ ਮੀਂਹ ਪਈ ਜਾਂਦਾ, ਹਨੇਰੀ ਆਈ ਜਾਂਦੀ ਹੈ, ਰਾਤ ਨੂੰ ਕੌਣ ਕੰਧ ਕੱਢਦਾ, ਸਵੇਰੇ ਹੋਊਗੀ ਕਾਰੀਗਰ ਸੱਦਾਂਗੇ, ਆ ਕੇ ਕੰਧ ਕੱਢ ਦੇਣਗੇ ਮਹਾਰਾਜ, ਹੁਣ ਕਾਹਤੋਂ ਕੱਢਣੀ ਹੈ? ਜਦੋਂ ਭਾਈ ਲਹਿਣਾ ਜੀ ਨੂੰ ਕਿਹਾ ਕਿ ਲਹਿਣੇ ਏਦਾਂ ਕਰ ਕੰਧ ਕੱਢ, ਤੇ ਭਾਈ ਲਹਿਣਾ ਜੀ ਨੇ ਬੱਠਲ ਚੱਕਿਆ, ਕੋਈ ਆਪਦਾ ਉਹਨੇ ਮਿੱਟੀ ਗਾਰਾ ਪਾਇਆ, ਕਰੰਡੀ ਲਈ ਤੇ ਕੱਢਣ ਲੱਗ ਪਿਆ। ਹੁਣ ਕੰਧ ਕਿੱਥੇ ਨਿਕਲੇ? ਮੀਂਹ ਇੰਨਾ ਜ਼ਿਆਦਾ ਹੋਇਆ ਪਿਆ, ਹਨੇਰੀ ਇੰਨੀ ਆਈ ਜਾਂਦੀ ਹੈ, ਜਿਹੜੀ ਮਿੱਟੀ ਗਾਰਾ ਰੱਖਦਾ ਮੀਂਹ ਨਾਲ ਖੁਰ ਜਾਂਦਾ। ਜਦੋਂ ਇਦਾਂ ਵਾਰੀ-ਵਾਰੀ ਵਾਰੀ-ਵਾਰੀ ਕਰੀ ਗਿਆ, ਮਹਾਰਾਜ ਕਹਿੰਦੇ ਲਹਿਣਿਆ ਕੀ ਕਰੀ ਜਾਂਦਾ?
ਕੰਧ ਤਾਂ ਤੇਰੀ ਨਿਕਲਦੀ ਨਹੀਂ, ਕਿਉਂ ਐਵੇਂ ਟਾਈਮ ਬਰਬਾਦ ਕਰੀ ਜਾਂਦਾ, ਕਿਉਂ ਐਵੇਂ ਆਪਦਾ ਸਮਾਂ ਖਰਾਬ ਕਰੀ ਜਾਂਦਾ, ਕਿਉਂ ਐਵੇਂ ਟੱਕਰਾਂ ਮਾਰੀ ਜਾਂਦਾ, ਕੰਧ ਤਾਂ ਨਿਕਲ ਰਹੀ। ਭਾਈ ਲਹਿਣਾ ਜੀ ਕਹਿੰਦੇ ਮਹਾਰਾਜ ਮੇਰਾ ਤਾਂ ਕੰਧ ਨਾਲ ਕੋਈ ਮਤਲਬ ਹੀ ਨਹੀਂ, ਕੰਧ ਨਿਕਲੇ ਨਾ ਨਿਕਲੇ ਮੇਰਾ ਤਾਂ ਮੰਨਣਾ ਇਹ ਆ ਕਿ ਮੈਂ ਤੁਹਾਡਾ ਬਚਨ ਨਹੀਂ ਟਾਲਣਾ। ਤੁਸੀਂ ਬਚਨ ਕੀਤਾ ਕੰਧ ਕੱਢ, ਮੈਂ ਕੰਧ ਕੱਢਣ ਕੱਢਣ ਲੱਗ ਪਿਆ, ਤੁਹਾਡਾ ਬਚਨ ਮੰਨਣਾ ਮਹਾਰਾਜ ਮੈਂ। ਵੇਖੋ ਇੰਨਾ ਸਪੁਰਦ ਹੋ ਗਏ ਸੀ ਭਾਈ ਲਹਿਣਾ ਜੀ, ਉਹ ਗੁਰੂ ਨਾਨਕ ਪਾਤਸ਼ਾਹ ਨੂੰ ਨਿਰੰਕਾਰ ਸਮਝਦੇ ਸੀ, ਰੱਬੀ ਜੋਤ ਸਮਝਦੇ ਸੀ, ਉਹ ਕੋਈ ਆਮ ਮਨੁੱਖ ਨਹੀਂ ਸਮਝਦੇ ਸੀ। ਹਰ ਬਚਨ ਭਾਈ ਲਹਿਣਾ ਜੀ ਨੇ ਮੰਨੇ। ਇੱਕ ਦਿਨ ਕੀ ਹੁੰਦਾ ਕਿ ਧਰਮਸ਼ਾਲਾ ਦੇ ਵਿੱਚ ਇੱਕ ਮਰੀ ਚੂਹੀ ਪਈ ਸੀ, ਕਿਉਂਕਿ ਅਕਸਰ ਹੀ ਜਿਹੜੇ ਹੁੰਦੇ ਆ ਇਹ ਕੀੜੇ ਮਕੌੜੇ ਮਰ ਜਾਂਦੇ ਹੁੰਦੇ ਆ। ਤੇ ਭਾਈ ਲਹਿਣਾ ਜੀ ਨੇ ਜਦੋਂ ਕਿਹਾ ਗਿਆ ਕਿ ਮਰੀ ਚੂਹੀ ਚੱਕੋ, ਤੇ ਇਹਨਾਂ ਨੇ ਬਿਨਾਂ ਪਰਵਾਹ ਕੀਤੇ ਵੀ ਇਹ ਤਾਂ ਨੀਵਿਆਂ ਦਾ ਕੰਮ ਆ। ਪਹਿਲਾਂ ਹੋਰਾਂ ਨੂੰ ਕਿਹਾ ਨਾ ਮਰੀ ਚੂਹੀ ਕੱਢ ਕੇ ਬਾਹਰ ਸੁੱਟ ਆਓ, ਕਹਿੰਦੇ ਇਹ ਕੰਮ ਥੋੜ੍ਹੀ ਅਸੀਂ ਕਰਾਂਗੇ, ਅਸੀਂ ਤਾਂ ਤੁਹਾਡੇ ਪੁੱਤ ਹਾਂ, ਅਸੀਂ ਤਾਂ ਆਪ ਆਪਦੇ ਵਿੱਚ ਜਿਵੇਂ ਕਹਿ ਲਓ ਵੀ ਮੈਂ ਵੱਡੀ ਜਾਤ ਦਾ, ਮੈਂ ਨੀਵਾਂ ਨੀਵੇਂ ਨੀਵਾਂ ਕੰਮ ਕਿਉਂ ਕਰਾਂ, ਇਹ ਤਾਂ ਨੀਵੀਂ ਜਾਤ ਵਾਲਿਆਂ ਦਾ ਕੰਮ ਆ, ਮੈਂ ਤਾਂ ਕੰਮ ਨਹੀਂ ਕਰਨਾ ਇਹ। ਭਾਈ ਲਹਿਣਾ ਜੀ ਨੇ ਕਿਸੇ ਨੀਵੀਂ ਜਾਤ ਦਾ ਕਿਸੇ ਉੱਚੀ ਜਾਤ ਦਾ ਵਹਿਮ ਭਰਮ ਹੀ ਨਹੀਂ ਕੀਤਾ। ਉਹਨਾਂ ਨੇ ਬਚਨ ਮੰਨਣਾ ਸੀ, ਬਸ ਹੁਕਮ ਮੰਨਣਾ ਸੀ ਮਹਾਰਾਜ ਦਾ। ਮਰੀ ਚੂਹੀ ਚੱਕੀ, ਚੱਕ ਕੇ ਬਾਹਰ ਸੁੱਟ ਦਿੱਤੀ। ਇੰਨਾ ਸਪੁਰਦ ਹੋ ਗਏ ਮਹਾਰਾਜ ਦੇ, ਜਿਹੜਾ ਬਚਨ ਗੁਰੂ ਨਾਨਕ ਸਾਹਿਬ ਨੇ ਕੀਤਾ ਭਾਈ ਲਹਿਣਾ ਨੇ ਖੜੇ ਮੱਥੇ ਚਾਈ ਚਾਈਓਂ ਕੰਮ ਕੀਤਾ, ਇੰਨੇ ਬਚਨ ਮੰਨੇ। ਇੱਕ ਵਾਰ ਕੀ ਹੁੰਦਾ ਕਿ ਰਾਤ ਸੀਗੀ ਤੇ ਮਹਾਰਾਜ ਕਹਿੰਦੇ ਉੱਠੋ ਉੱਠੋ ਸੰਗਤੋ, ਸਵੇਰ ਹੋ ਗਈ, ਐਂ ਕਰੋ ਕੱਪੜੇ ਧੋ ਕੇ ਲਿਆਓ। ਇਹ ਟੈਸਟ ਸੀ ਮਹਾਰਾਜ ਪਾਈ ਜਾਂਦੇ ਹਰ ਦਿਨ, ਹਰ ਰੋਜ਼ ਟੈਸਟ ਹੀ ਪਾਈ ਜਾਣ ਮਹਾਰਾਜ। ਵੇਹਣੇ ਵੀ ਕਿਤੇ ਕੱਚਾ ਤਾਂ ਨਹੀਂ, ਭਾਂਡਾ ਨੂੰ ਭਾਂਡੇ ਨੂੰ ਵੇਖਦੇ ਸੀ ਭਾਈ ਲਹਿਣਾ ਜੀ ਪੱਕਾ ਹੋਈ ਜਾਂਦਾ ਕਿ ਕੱਚਾ। ਕਹਿੰਦੇ ਇਦਾਂ ਕਰੋ ਸਵੇਰ ਹੋ ਗਈ ਹੈ, ਕੱਪੜੇ ਧੋ ਕੇ ਲਿਆਓ। ਸੰਗਤਾਂ ਸਿੱਖ ਸੰਗਤ ਕਹਿਣ ਮਹਾਰਾਜ ਰਾਤ ਹੈ, ਸਵੇਰ ਕਿੱਥੇ ਚੜ੍ਹਿਆ, ਹਜੇ ਤਾਂ ਰਾਤ ਹੈ, ਸਵੇਰ ਹਜੇ ਤਾਂ ਸਵੇਰ ਹੋਊਗੀ ਕੱਪੜੇ ਧੋ ਲਿਆਵਾਂਗੇ। ਜਦੋਂ ਭਾਈ ਲਹਿਣਾ ਜੀ ਨੇ ਕਿਹਾ ਲਹਿਣਿਆ ਦਿਨ ਚੜ੍ਹ ਆਇਆ, ਸਵੇਰ ਹੋ ਗਈ, ਐਂ ਕਰ ਕੱਪੜੇ ਧੋ ਕੇ ਲਿਆ। ਭਾਈ ਲਹਿਣਾ ਜੀ ਉੱਠੇ, ਕੱਪੜੇ ਚੱਕੇ, ਧੋਣ ਜਾ ਵੜੇ। ਵੇਖੋ ਉਹਨਾਂ ਨੇ ਨਹੀਂ ਵੇਖਿਆ ਵੀ ਰਾਤ ਆ ਕਿ ਦਿਨ ਆ, ਉਹ ਕਹਿੰਦੇ ਮਹਾਰਾਜ ਮੈਂ ਤਾਂ ਬਚਨ ਮੰਨਣਾ ਹੈ। ਤੋ ਤੁਸੀਂ ਕਿਹਾ ਦਿਨ ਆ, ਸੱਤ ਬਚਨ ਜੀ ਦਿਨ ਆ, ਤੁਸੀਂ ਕਿਹਾ ਰਾਤ ਹੈ, ਸੱਤ ਬਚਨ ਜੀ ਰਾਤ ਹੈ। ਵੇਖੋ ਇੰਨਾ ਇੰਨੇ ਬਚਨ ਇਹਨਾਂ ਸਿੱਖਾਂ ਵਿੱਚੋਂ ਆਪਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਸਾਖੀ ਵਿੱਚੋਂ, ਆਪਾਂ ਵੀ ਬਚਨ ਮਹਾਰਾਜ ਦੇ ਐਂ ਮੰਨੇਗੇ। ਮਹਾਰਾਜ ਕਹਿੰਦੇ ਸਵੇਰੇ ਵੇਲੇ ਉੱਠ, ਉੱਠ ਖੜੀਏ। ਮਹਾਰਾਜ ਕਹਿੰਦੇ ਸਵੇਰੇ ਵੇਲੇ ਪੰਜ ਬਾਣੀਆਂ ਪੜ੍ਹ, ਪੜ੍ਹ ਲਿਆ ਕਰੀਏ। ਮਹਾਰਾਜ ਕਹਿੰਦੇ ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਮਹਾਰਾਜ ਦਾ ਵਾਹਿਗੁਰੂ ਵਾਹਿਗੁਰੂ ਕਰੀ ਚੱਲ ਕਰੀ ਜਾਈਏ। ਮਹਾਰਾਜ ਕਹਿੰਦੇ ਧਰਮ ਦੀ ਕਿਰਤ ਕਰਿਆ ਕਰ, ਕਰਿਆ ਕਰੀਏ। ਮਹਾਰਾਜ ਕਹਿੰਦੇ ਜਿਹੜੀ ਆਪਦੀ ਕਿਰਤ ਕਮਾਈ ਕਰਦਾ ਉਹਦੇ ਵਿੱਚੋਂ ਦਸਵੰਧ ਗੁਰੂ ਘਰ ਵਿਖੇ ਕੱਢਿਆ ਕਰ, ਸੱਤ ਬਚਨ ਜੀ ਕੱਢਿਆ ਕਰਾਂਗੇ। ਮਹਾਰਾਜ ਕਹਿੰਦੇ ਚੰਗੇ ਚੰਗੇ ਕਰਮ ਕਰੀ, ਕਿਸੇ ਨੂੰ ਮਾੜਾ ਨਾ ਬੋਲੀ, ਠੀਕ ਆ ਮਹਾਰਾਜ ਸੱਤ ਬਚਨ। ਕਿੱਡੀ ਸੋਹਣੀ ਸਿੱਖਿਆ ਮਹਾਰਾਜ ਨੇ ਸਾਨੂੰ ਇਹਨਾਂ ਸਾਖੀਆਂ ਵਿੱਚੋਂ ਦਿੱਤੀ ਹੈ। ਵੇਖੋ ਜੀ ਇਹ ਸਾਰੇ ਬਚਨ ਜੋ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣਾ ਜੀ ਨੂੰ ਕੀਤੇ, ਸਾਰੇ ਬਚਨ ਭਾਈ ਲਹਿਣਾ ਜੀ ਨੇ ਮੰਨੇ, ਤਾਂ ਹੀ ਤਾਂ ਗੁਰੂ ਅੰਗਦ ਦੇਵ ਜੀ ਬਣਦੇ ਆ। ਕਿਸੇ ਹੋਰ ਨੂੰ ਗੁਰਗੱਦੀ ਨਹੀਂ ਦਿੱਤੀ ਮਹਾਰਾਜ ਨੇ। ਭਾਈ ਲਹਿਣਾ ਜੀ ਨੂੰ ਗੁਰਗੱਦੀ ਕਿਉਂ ਦਿੱਤੀ? ਕਿਉਂਕਿ ਉਹਨਾਂ ਨੇ ਬਚਨ ਮੰਨੇ ਆ ਮਹਾਰਾਜ ਦੇ।
ਵੇਖੋ ਜੀ, ਬਚਨ ਇੰਨੇ ਕੁ ਮੰਨੇ ਹੋਏ। ਤੁਸੀਂ ਇੱਕ ਹੋਰ ਬਚਨ ਸੁਣੋ। ਇੱਕ ਦਿਨ ਕੀ ਹੁੰਦਾ, ਗੁਰੂ ਨਾਨਕ ਪਾਤਸ਼ਾਹ ਨਾ ਆਪਦੀ ਇਹਦੀ ਮੁੱਠੀ ਦੇ ਵਿੱਚ ਨਾ ਇੱਕ ਪੈਸਾ ਰੱਖਦੇ ਆ। ਪੈਸਾ ਰੱਖ ਕੇ ਮੁੱਠੀ ਮੁੱਠੀ ਨੂੰ ਏਦਾਂ ਮੀਚ ਲੈਂਦੇ ਆ ਸਾਰਿਆਂ ਦੇ ਸਾਹਮਣੇ ਤੇ ਪੁੱਛਦੇ ਆ ਵਾਰੀ-ਵਾਰੀ ਸੰਗਤਾਂ ਨੂੰ, ਦੱਸੋ ਮੇਰੇ ਹੱਥ ਵਿੱਚ ਕੀ ਆ? ਕੋਈ ਕਹਿੰਦਾ ਜੀ ਮੇਰੇ ਸਾਹਮਣੇ ਤਾਂ ਤੁਸੀਂ ਮੁੱਠੀ ਮੀਚੀ, ਦੇ ਵਿੱਚ ਇੱਕ ਪੈਸਾ। ਦੂਜੇ ਨੇ ਵੀ ਕਿਹਾ, ਕਹਿੰਦੇ ਹਾਂਜੀ ਇੱਕ ਪੈਸਾ। ਜਦੋਂ ਭਾਈ ਲਹਿਣਾ ਜੀ ਨੇ ਪੁੱਛਿਆ, ਲਹਿਣਿਆ ਤੂੰ ਦੱਸ ਮੇਰੀ ਮੁੱਠੀ ਵਿੱਚ ਕੀ ਆ? ਭਾਈ ਲਹਿਣਾ ਜੀ ਨੇ ਹੱਥ ਜੋੜ ਲਏ, ਕਹਿੰਦੇ ਮਹਾਰਾਜ ਮੇਰੀ ਔਕਾਤ ਹੀ ਨਹੀਂ ਦੱਸਣ ਦੀ, ਮੇਰੇ ਅੰਦਰ ਇਹ ਸਮਰੱਥਾ ਹੀ ਹੈ ਨਹੀਂ, ਮੇਰੇ ਅੰਦਰ ਇਹ ਬਲ ਹੀ ਹੈ ਨਹੀਂ ਕਿ ਮੈਂ ਦੱਸ ਸਕਾਂ ਤੁਹਾਡੇ ਹੱਥ ਵਿੱਚ ਕੀ ਆ। ਮਹਾਰਾਜ ਤੁਹਾਡੇ ਹੱਥ ਵਿੱਚ ਇਹ ਲੋਕ, ਤੁਹਾਡੇ ਹੱਥ ਵਿੱਚ ਇਹ ਪਰਲੋਕ, ਤੁਹਾਡੇ ਹੱਥ ਵਿੱਚ ਇਹ ਕੁਦਰਤ, ਤੁਹਾਡੇ ਹੱਥ ਵਿੱਚ ਇਹ ਸਾਰਾ ਬ੍ਰਹਿਮੰਡ, ਮਹਾਰਾਜ ਤੁਹਾਡੇ ਹੱਥ ਵਿੱਚ ਸਾਰੀ ਧਰਤੀ, ਸਾਰੀ ਪ੍ਰਿਥਵੀ, ਸਭ ਕੁਝ ਤੁਹਾਡੇ ਹੱਥ ਵਿੱਚ। ਮਹਾਰਾਜ ਤੁਹਾਡੇ ਹੱਥ ਵਿੱਚ ਕੀ ਨਹੀਂ, ਤੁਹਾਡੇ ਹੱਥ ਵਿੱਚ ਸਭ ਕੁਝ ਹੈ। ਵੇਖੋ ਇਹ ਬਚਨ ਸੁਣ ਕੇ ਇਦਾਂ ਲੱਗਦਾ ਕਿ ਭਾਈ ਲਹਿਣਾ ਜੀ ਨੂੰ ਸਮਝ ਲੱਗ ਗਈ ਸੀ ਕਿ ਇਹ ਜੋ ਗੁਰੂ ਨਾਨਕ ਪਾਤਸ਼ਾਹ ਖੁਦ ਨਿਰੰਕਾਰ ਹੈ, ਖੁਦ ਅਗੰਮੀ ਹੈ, ਖੁਦ ਰੱਬ ਦੀ ਜੋਤ ਹੈ, ਖੁਦ ਰੱਬ ਦੇ ਪੈਰੋਕਾਰ ਹੈ, ਇਹ ਕੋਈ ਆਮ ਮਨੁੱਖ ਨਹੀਂ। ਲਓ ਜੀ, ਹੁਣ ਲਾਸਟ ਪ੍ਰੀਖਿਆ ਸੁਣੋ, ਲਾਸਟ ਪੇਪਰ ਵੇਖੋ, ਜਿਹਨੂੰ ਸੁਣ ਕੇ ਤੁਸੀਂ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਆ, ਤੁਸੀਂ ਹੈਰਾਨ ਹੋ ਜਾਣੇ ਵੀ ਇੰਨੇ ਇੰਨੇ ਤਕੜੇ ਟੈਸਟ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਹਿਣਾ ਜੀ ਦੇ ਲਏ। ਕੀ ਹੁੰਦਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਨਾ ਆਪਦਾ ਜਿਹੜਾ ਸਰੀਰ ਤੇ ਕੱਪੜੇ ਪਾਏ ਆ, ਕੱਪੜੇ ਜੇ ਵੀ ਸਾਧੂਆਂ ਜੀ ਵਾਲੇ ਪਾ ਲਏ, ਹੱਥ ਵਿੱਚ ਇੱਕ ਵੱਡਾ ਸੋਟਾ ਫੜ ਲਿਆ ਤੇ ਆਪਦੇ ਗੀਸਿਆਂ ਦੇ ਵਿੱਚ ਜੋ ਉਹਨਾਂ ਦੀ ਜੇਬਾਂ ਸੀ ਉਹਦੇ ਵਿੱਚ ਸੋਨੇ ਦੀਆਂ ਮੋਹਰਾਂ ਪਾ ਲਈਆਂ, ਚਾਂਦੀ ਦੇ ਸਿੱਕੇ ਪਾ ਲਏ ਤੇ ਜਿਹੜਾ ਕੋਈ ਨੇੜੇ ਆਵੇ ਉਹਦੇ ਸੋਟਾ ਮਾਰਨ, ਮਤਲਬ ਡਰਾਵਣਾ ਜਿਹਾ ਰੂਪ ਧਾਰਨ ਕਰ ਲਿਆ, ਡਰਾਵਣਾ, ਜਿਹੜਾ ਕੋਈ ਨੇੜੇ ਆਵੇ ਤੇ ਸੋਟਾ ਮਾਰਨ। ਅੰਤ ਨੂੰ ਕੀ ਹੁੰਦਾ ਕਿ ਭਾਈ ਬਾਬਾ ਬੁੱਢਾ ਜੀ ਰਹਿ ਗਏ, ਆਪਣੇ ਭਾਈ ਲਹਿਣਾ ਜੀ ਰਹਿ ਗਏ। ਜਦੋਂ ਇਹ ਦੋ ਜਣੇ ਰਹਿ ਗਏ ਨਾ, ਤੇ ਮਹਾਰਾਜ ਕਹਿੰਦੇ ਤੁਸੀਂ ਵੀ ਆਪਦੇ ਘਰੇ ਚਲੇ ਜਾਓ, ਤੁਸੀਂ ਵੀ ਆਪਦੇ ਘਰੇ ਚਲੇ ਜਾਓ, ਨਹੀਂ ਸੋਟਾ ਮਾਰੂੰਗਾ ਮੈਂ ਜੇ ਮੇਰੇ ਨੇੜੇ ਆਏ। ਮਹਾਰਾਜ ਆਏ ਆਪਦੇ ਮੂੰਹੋਂ ਬਚਨ ਕਰਦੇ ਆ। ਜਿਹੜੇ ਡਰਦੇ ਸੀ ਡੰਡੇ ਦੇ ਡਰ ਤੋਂ ਸਾਰੇ ਭੱਜ ਗਏ। ਤੇ ਜਦੋਂ ਮਹਾਰਾਜ ਨੇ ਚਾਂਦੀ ਦੇ ਸਿੱਕੇ ਕੱਢ ਕੱਢ ਖਿਲਾਰੇ, ਸੋਨੇ ਦੀਆਂ ਮੋਹਰਾਂ ਕੱਢ ਕੱਢ ਖਿਲਾਰੀਆਂ, ਜਿਹੜੇ ਪੈਸੇ ਦੇ ਪੁਜਾਰੀ ਸੀਗੇ, ਜਿਨ੍ਹਾਂ ਨੂੰ ਮੋਹਰਾਂ ਚੰਗੀਆਂ ਲੱਗੀਆਂ, ਉਹ ਆਪਦੇ ਮੋਹਰਾਂ ਚੱਕੀਆਂ ਆਪਦੇ ਘਰੋਂ ਘਰੀ ਚਲੇ ਗਏ। ਬਾਬਾ ਬੁੱਢਾ ਜੀ ਵੀ ਥੋੜ੍ਹਾ ਜਿਹਾ ਸਾਈਡ ਤੇ ਹੋ ਗਏ ਵੀ ਹੁਣ, ਕਿਉਂਕਿ ਇਹ ਬਚਨ ਹੁੰਦੇ ਨਾ ਮਹਾਰਾਜ ਦੇ, ਕਿਸੇ ਨੂੰ ਸੇਵਾ ਜਿਹਨੇ ਲੈਣੀ ਹੁੰਦੀ ਉਹ ਲੈ ਲੈਂਦਾ। ਅੰਤ ਨੂੰ ਭਾਈ ਲਹਿਣਾ ਜੀ ਰਹਿ ਗਏ ਇਕੱਲੇ ਗੁਰਸਿੱਖ, ਭਾਈ ਲਹਿਣਾ ਜੀ ਰਹਿ ਗਏ। ਮਹਾਰਾਜ ਕਹਿੰਦੇ ਲਹਿਣਿਆ ਤੂੰ ਕਿਉਂ ਨਹੀਂ ਜਾਂਦਾ? ਸਾਰੇ ਚਲੇ ਗਏ ਆ ਤੇ ਸਾਰਿਆਂ ਦਾ ਘਰ ਆ, ਸਾਰੇ ਉਹਦੇ ਘਰੇ ਜਾ, ਤੂੰ ਆਪਦੇ ਘਰੇ ਜਾ ਵੜਾ, ਤੂੰ ਵੀ ਆਪਦੇ ਘਰੇ ਜਾ ਵੜਾ। ਭਾਈ ਲਹਿਣਾ ਕਹਿੰਦਾ ਮਹਾਰਾਜ ਸਾਰਿਆਂ ਦਾ ਕੋਈ ਨਾ ਕੋਈ ਘਰ ਹੋਊਗਾ, ਮਹਾਰਾਜ ਮੇਰਾ ਤਾਂ ਘਰ ਹੀ ਤੂੰ ਆ, ਮੇਰਾ ਤਾਂ ਘਰ ਹੀ ਤੁਹਾਡੇ ਚਰਨ ਆ ਮਹਾਰਾਜ, ਮੇਰਾ ਘਰ ਤੁਹਾਡੀ ਸੇਵਾ, ਮੇਰਾ ਘਰ ਤੁਹਾਡੇ ਬਚਨ ਮੰਨਣਾ, ਮਹਾਰਾਜ ਸਾਰਿਆਂ ਦਾ ਕੋਈ ਨਾ ਕੋਈ ਘਰ ਹੈ, ਮੇਰਾ ਘਰ ਤੁਸੀਂ ਆ। ਵੇਖੋ ਜਦੋਂ ਆਹ ਬਚਨ ਭਾਈ ਲਹਿਣਾ ਜੀ ਦੇ ਮੁਖੋਂ ਕਹੇ ਨਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਲਹਿਣਿਆ ਜੇ ਤੇਰਾ ਕੋਈ ਘਰ ਨਹੀਂ ਨਾ, ਮੈਨੂੰ ਵੀ ਅੱਜ ਘਰ ਮਿਲ ਗਿਆ। ਮੈਂ ਇਹ ਜੇ ਜ਼ਿੰਮੇਵਾਰੀ ਚੱਕੀ ਫਿਰਦਾ ਨਾ, ਸਿੱਖ ਧਰਮ ਦੀ ਜੋਤ ਲਈ ਫਿਰਦਾ, ਮੈਨੂੰ ਵੀ ਘਰ ਮਿਲ ਗਿਆ। ਇਹ ਜੋਤ ਹੁਣ ਮੈਂ ਤੇਰੇ ਵਿੱਚ ਟਿਕਾਉਣੀ ਆ, ਤੈਨੂੰ ਗੁਰੂ ਅੰਗਦ ਪਾਤਸ਼ਾਹ ਬਣਾਉਣਾ, ਤੈਨੂੰ ਦੂਜੇ ਗੁਰੂ ਬਣਾਉਣਾ। ਵੇਖੋ ਜੀ ਇੰਨੀ ਸਿੱਖਿਆ ਇੰਨੇ ਹੁਕਮ ਭਾਈ ਲਹਿਣਾ ਜੀ ਮੰਨਦੇ ਰਹੇ। ਇੱਕ ਇੱਕ ਹੋਰ ਇਹ ਟੈਸਟ ਲਿਖਿਆ ਕਿ ਮਹਾਰਾਜ ਨਾ ਤਾਂ ਲਾਸ਼ ਪਈ ਸੀ ਮੁਰਦੇ ਬੰਦੇ ਦੀ, ਮੁਰਦੇ ਨੂੰ ਕਹਿੰਦੇ ਲਹਿਣਿਆ ਖਾ, ਮੁਰਦੇ ਨੂੰ ਖਾ। ਭਾਈ ਲਹਿਣਾ ਕਹਿੰਦੇ ਮਹਾਰਾਜ ਕਿਹੜੇ ਪਾਸਿਓਂ ਖਾਵਾਂ, ਸਿਰ ਵਾਲੇ ਪਾਸੋਂ ਖਾਵਾਂ ਜਾਂ ਪੈਰਾਂ ਵਾਲੇ ਪਾਸਿਓਂ ਖਾਵਾਂ? ਬਸ ਇੰਨੀ ਗੱਲ ਕਹਿਣ ਦੀ ਦੇਰ ਦੇਰ ਸੀ, ਮਹਾਰਾਜ ਨੇ ਇੱਦਾਂ ਜੱਫੀ ਪਾ ਲਈ। ਭਾਈ ਲਹਿਣਾ ਜੀ ਨੇ ਕਹਿੰਦੇ ਲਹਿਣਿਆ ਬਸ ਤੂੰ ਸਾਰੇ ਪ੍ਰੀਖਿਆਵਾਂ ਵਿੱਚੋਂ, ਸਾਰੇ ਪੇਪਰਾਂ ਵਿੱਚੋਂ ਪਾਸ ਹੋਇਆ। ਗੁਰੂ ਮਹਾਰਾਜ ਨੇ ਪੋਥੀਆਂ ਲਿਆਂਦੀਆਂ, ਪੋਥੀਆਂ ਲਿਆ ਕੇ ਭਾਈ ਲਹਿਣਾ ਜੀ ਦੇ ਸਪੁਰਦ ਕੀਤੀਆਂ, ਸਿੱਖ ਸੰਗਤਾਂ ਨੂੰ ਇਕੱਠਾ ਕੀਤਾ ਤੇ ਸਾਰੀਆਂ ਸਿੱਖ ਸੰਗਤਾਂ ਦੇ ਸਾਹਮਣੇ ਭਾਈ ਲਹਿਣਾ ਜੀ ਦੇ ਮੂਹਰੇ ਖੁਦ ਗੁਰੂ ਨਾਨਕ ਪਾਤਸ਼ਾਹ ਨੇ ਮੱਥਾ ਟੇਕ ਕੇ ਬਚਨ ਕੀਤੇ, ਅੱਜ ਤੋਂ ਭਾਈ ਲਹਿਣਾ ਜੀ ਦਾ ਨਾਮ ਸ੍ਰੀ ਗੁਰੂ ਅੰਗਦ ਦੇਵ ਜੀ ਹੋਵੇਗਾ। ਇਹ ਸਾਡੀ ਜੋਤ ਸਾਡੀ ਜੋਤ ਹੈ, ਅੱਜ ਤੋਂ ਬਾਅਦ ਦੂਜੇ ਗੁਰੂ ਅੰਗਦ ਦੇਵ ਜੀ ਹੋਣਗੇ। ਤੇ ਸਾਰੀਆਂ ਸਿੱਖ ਸੰਗਤਾਂ ਨੂੰ ਹੁਕਮ ਹੈ ਕਿ ਇਹਨਾਂ ਦਾ ਬਚਨ ਸਾਡਾ ਬਚਨ ਹੋਵੇਗਾ, ਜਿਹੜਾ ਬਚਨ ਇਹ ਕਰਨਗੇ ਉਹ ਸਾਡਾ ਬਚਨ ਹੋਏਗਾ। ਜੇ ਜਿਹੜਾ ਵੀ ਇਹ ਬੋਲ ਬੋਲਣਗੇ ਸਮਝ ਲਓ ਇਹਨਾਂ ਦਾ ਬੋਲ ਨਹੀਂ, ਖੁਦ ਸਾਡਾ ਬੋਲ ਹੋਵੇਗਾ। ਤੇ ਭਾਈ ਗੁਰਦਾਸ ਕਹਿੰਦੇ ਆ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਇਹਦਾ ਮਤਲਬ ਇਹ ਹੈ ਕਿ ਜੋਤ ਉਹੀ ਰਹੀ ਪਰ ਸਰੀਰ ਬਦਲਿਆ। ਸਰੀਰ ਗੁਰੂ ਨਾਨਕ ਦੇਵ ਜੀ ਦਾ ਸੀ ਜੋ ਕਿ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਦਾ ਬਣ ਗਿਆ, ਪਰ ਜੋਤ ਉਹੀ ਰਹੀ। ਅੱਜ ਉਹੀ ਜੋਤ ਕਿਹਦੇ ਵਿੱਚ ਹੈ? ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅੱਜ ਸਾਡੇ ਦਸਾਂ ਗੁਰੂਆਂ ਦੀ ਜੋਤ, ਗੁਰੂ ਨਾਨਕ ਦੇਵ ਜੀ ਦੀ ਜੋਤ ਜੋ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਵਿੱਚ ਆਈ, ਬਾਅਦ ਵਿੱਚ ਗੁਰੂ ਅਮਰਦਾਸ ਜੀ ਵਿੱਚ ਆਈ, ਅੱਜ ਉਹੀ ਜੋਤ ਕਿਹਦੇ ਵਿੱਚ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ। ਜਦੋਂ ਆਪਾਂ ਤੁਸੀਂ ਮੱਥਾ ਟੇਕਦੇ ਹੋ ਨਾ ਮਹਾਰਾਜ ਨੂੰ, ਸਮਝ ਲਓ ਵੀ ਜੋਤ ਅੱਗੇ ਮੱਥਾ ਟੇਕ ਰਹੇ ਹੋ, ਗੁਰੂ ਨਾਨਕ ਪਾਤਸ਼ਾਹ ਅੱਗੇ ਮੱਥਾ ਟੇਕ ਰਹੇ ਹੋ, ਗੁਰੂ ਅੰਗਦ ਦੇਵ ਜੀ ਅੱਗੇ ਮੱਥਾ ਟੇਕ ਰਹੇ ਹੋ, ਕਿਉਂਕਿ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਵੇਖੋ ਜੀ, ਇਹ ਸੀ ਭਾਈ ਲਹਿਣਾ ਜੀ ਦਾ ਹੁਕਮ ਮੰਨਿਆ ਹੋਵੇ ਪ੍ਰਵਾਨ। ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਹੈ ਵੀ ਜਦੋਂ ਹੁਕਮ ਮੰਨਣ ਦੀ ਗੱਲ ਆਉਂਦੀ ਆ, ਜਦੋਂ ਬਚਨ ਮੰਨਣ ਦੀ ਗੱਲ ਆਉਂਦੀ ਹੈ, ਤਾਂ ਭਾਈ ਲਹਿਣਾ ਜੀ ਦਾ ਨਾਮ ਨਾਲ ਦੀ ਨਾਲ ਦਿਮਾਗ ਵਿੱਚ ਆ ਜਾਂਦਾ। ਇੰਨੇ ਬਚਨ ਮਹਾਰਾਜ ਦੇ ਮੰਨੇ, ਇੰਨੇ ਬਚਨ ਮਹਾਰਾਜ ਦੇ ਮੰਨੇ, ਇਹ ਸਾਰੇ ਬਚਨਾਂ ਨੂੰ ਮੰਨਣ ਕਰਕੇ ਭਾਈ ਲਹਿਣਾ ਜੀ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਬਣ ਗਏ। ਲਓ ਜੀ, ਉਹਨਾਂ ਦਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆਪਾਂ ਤੁਹਾਡੇ ਨਾਲ ਇਹ ਵਿਚਾਰਾਂ ਭਾਈ ਲਹਿਣਾ ਜੀ ਦੇ ਬਾਰੇ ਕੀਤੀਆਂ। ਜੇ ਤੁਹਾਨੂੰ ਵਧੀਆ ਲੱਗੀਆਂ ਹੋਈਆਂ ਜਰੂਰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਜੀ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।